ਮੇਰਾ ਖਿਆਲ ਲੋਕਾਂ ਦਾ ਗੁਨਾਹ ਇਹ ਹੈ ਕਿ ਜੋ ਕੁਝ ਭਗਵੰਤ ਮਾਨ ਜੀ ਆਪੋਜੀਸ਼ਨ ਚ ਕਹਿੰਦੇ ਹੁੰਦੇ, ਲੋਕਾਂ ਨੂੰ ਸਿਖਾਉਂਦੇ ਹੁੰਦੇ ਸੀ ਵੀ ਸਵਾਲ ਕਰਿਆ ਕਰੋ, ਉਹਨਾਂ ਦੇ ਸਿਖਾਏ ਹੋਏ ਲੋਕ ਜਿਹੜੇ ਸਵਾਲ ਕਰਨ ਲੱਗੇ, ਹੁਣ ਉਹਨਾਂ ਨੂੰ ਚੁੱਭਦੇ ਆ ਸਵਾਲ ਤੇ ਉਹਨਾਂ ਨੇ ਪੱਤਰਕਾਰਾਂ ਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦਿੱਤੇ। ਹੁਣ ਅਸੀਂ ਸਾਰੇ ਪੰਜਾਬ ਨੂੰ ਤਿੰਨ ਜ਼ੋਨਾਂ 'ਚ ਵੰਡਿਆ, ਮਾਝਾ, ਮਾਲਵਾ, ਦੁਆਬਾ। ਮਾਲਵੇ ਦਾ ਜਿਹੜਾ ਹੈਗਾ ਇਕੱਠ ਰੱਖਿਆ ਚੌਵੀ ਤਾਰੀਖ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ। ਉਹ ਤੋਂ ਬਾਅਦ ਮਾਝਾ ਔਰ ਮਾਲਵੇ ਦੇ ਨਾਲ ਆਪਣਾ ਦੁਆਬੇ ਦੇ ਨਾਲ ਉੱਥੋਂ ਦੇ ਸਾਥੀਆਂ ਨਾਲ ਰਾਏ ਮਸ਼ਵਰਾ ਕਰਕੇ ਉਸ ਪਾਸੇ ਵੀ ਰੱਖਾਂਗੇ।
ਲੋਕਾਂ ਨੂੰ ਸਵਾਲ ਕਰਨ ਲਈ ਸਲਾਹ ਦੇਣ ਵਾਲੀ ਸਰਕਾਰ ਹੁਣ ਸਵਾਲ ਕਰਨ ਵਾਲਿਆਂ ਖਿਲਾਫ ਮਾਮਲੇ ਦਰਜ ਕਰ ਰਹੀ ਹੈ, ਜਿਸ ਖਿਲਾਫ ਅੱਜ ਬਠਿੰਡਾ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸੰਘਰਸ਼ ਦਾ ਐਲਾਨ ਕੀਤਾ, ਕਿਉਂਕਿ ਪਿਛਲੇ ਦਿਨਾਂ 'ਚ ਦਸ ਲੋਕਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਨੇ। ਸਭ ਤੋਂ ਪਹਿਲਾਂ ਸਾਡੇ ਨਾਲ ਬਠਿੰਡਾ ਪ੍ਰੈਸ ਕਲੱਬ ਦੇ ਪ੍ਰਧਾਨ ਸਰਦਾਰ ਬਖਤੌਰ ਸਿੰਘ ਢਿੱਲੋਂ ਮੌਜੂਦ ਨੇ। ਢਿੱਲੋਂ ਸਾਹਿਬ, ਕੀ ਮਾਮਲਾ ਸਾਰਾ? ਕਹਿੰਦੇ ਸਰਕਾਰ ਤਾਂ ਕਹਿੰਦੀ ਸੀ ਵੀ ਸਵਾਲ ਕਰੋ, ਤੇ ਹੁਣ ਸਵਾਲਾਂ ਦੇ ਮਾਮਲੇ ਦਰਜ ਹੋ ਗਏ।
ਮੇਰੇ ਖਿਆਲ ਲੋਕਾਂ ਦਾ ਗੁਨਾਹ ਇਹ ਹੈ ਕਿ ਜੋ ਕੁਝ ਭਗਵੰਤ ਮਾਨ ਜੀ ਆਪੋਜੀਸ਼ਨ ਚ ਕਹਿੰਦੇ ਹੁੰਦੇ, ਲੋਕਾਂ ਨੂੰ ਸਿਖਾਉਂਦੇ ਹੁੰਦੇ ਸੀ ਵੀ ਸਵਾਲ ਕਰਿਆ ਕਰੋ, ਉਹਨਾਂ ਦੇ ਸਿਖਾਏ ਹੋਏ ਲੋਕ ਜਿਹੜੇ ਸਵਾਲ ਕਰਨ ਲੱਗੇ, ਹੁਣ ਉਹਨਾਂ ਨੂੰ ਚੁੱਭਦੇ ਆ ਸਵਾਲ ਤੇ ਉਹਨਾਂ ਨੇ ਪੱਤਰਕਾਰਾਂ ਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦਿੱਤੇ। ਮਾਨਕ ਗੋਇਲ, ਤੁਹਾਨੂੰ ਪਤਾ ਵੀ ਸਾਡੇ ਹਲਕੇ ਦੇ ਬਹੁਤ ਹੀ ਚਰਚਿਤ ਆਰਟੀਆਈ ਐਕਟਿਵਿਸਟ ਹੈ। ਉਹਨਾਂ ਨੇ ਪਹਿਲਾਂ ਕਾਫੀ ਆਰਟੀਆਈ ਪਾਈਆਂ ਸੀ, ਮੰਗੇ ਸੀਗੇ ਜਵਾਬ, ਪਰ ਜਵਾਬ ਨਹੀਂ ਮਿਲੇ। ਫਿਰ ਉਹ ਜਨਤਕ ਤੌਰ ਤੇ ਫੀਲਡ ਦੇ ਵਿੱਚ ਆ ਕੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਪਾਤੇ। ਸਾਡੇ ਪੱਤਰਕਾਰਾਂ ਨੇ ਇਹਨਾਂ ਨਾਲ ਇੰਟਰਵਿਊਜ਼ ਕਰ ਲਈ ਜਾਂ ਇਹਨਾਂ ਦੇ ਆਧਾਰ ਦੇ ਉੱਤੇ ਖਬਰਾਂ ਲਾਤੀਆਂ ਕਿ ਮਾਨਕ ਗੋਇਲ ਆਹ ਕਹਿੰਦੇ ਹੈ। ਮਾਨਕ ਗੋਇਲ ਸਮੇਤ ਨੌ ਬੰਦਿਆਂ ਤੇ ਪਰਚੇ ਦਰਜ ਕਰਤੇ, ਜਿਹਦੇ ਵਿੱਚ ਕਾਫੀ ਸਾਰੇ ਪੱਤਰਕਾਰ ਵੀ ਹੈ। ਸੋ ਇਹ ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਹਮਲਾ ਹੈ। ਸੰਵਿਧਾਨ ਦੇ ਆਰਟੀਕਲ ਜਿਹੜਾ ਹੈਗਾ ਉੱਨੀ, ਉਹਨੇ ਸਾਨੂੰ ਬੋਲਣ ਦਾ ਅਧਿਕਾਰ ਦਿੱਤਾ ਹੋਇਆ ਹੈ, ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਹੈ। ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੇ ਹਮਲਾ ਕੀਤਾ, ਉਹਦੇ ਵਿਰੁੱਧ ਪ੍ਰੋਟੈਸਟ ਹੈ। ਔਰ ਇਸ ਪ੍ਰੋਟੈਸਟ ਦਾ ਪਹਿਲਾ ਬੜਾ ਸੰਕੇਤਕ ਪ੍ਰੋਟੈਸਟ ਸੀਗਾ ਜਿਹੜਾ ਉਹ ਚੰਡੀਗੜ੍ਹ ਸੀ। ਹੁਣ ਅਸੀਂ ਸਾਰੇ ਪੰਜਾਬ ਨੂੰ ਤਿੰਨ ਜ਼ੋਨਾਂ 'ਚ ਵੰਡਿਆ, ਮਾਝਾ, ਮਾਲਵਾ, ਦੁਆਬਾ। ਮਾਲਵੇ ਦਾ ਜਿਹੜਾ ਹੈਗਾ ਇਕੱਠ ਰੱਖਿਆ ਚੌਵੀ ਤਾਰੀਖ ਨੂੰ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ। ਉਹ ਤੋਂ ਬਾਅਦ ਮਾਝਾ ਔਰ ਮਾਲਵੇ ਦੇ ਨਾਲ ਆਪਣਾ ਦੁਆਬੇ ਦੇ ਨਾਲ ਉੱਥੋਂ ਦੇ ਸਾਥੀਆਂ ਨਾਲ ਰਾਏ ਮਸ਼ਵਰਾ ਕਰਕੇ ਉਸ ਪਾਸੇ ਵੀ ਰੱਖਾਂਗੇ। ਜਿਵੇਂ ਸਰਕਾਰ ਚਲਾਉਂਦੀ ਉਹ ਵੀ ਚੱਲਾਂਗੇ। ਸਰਕਾਰ ਤਾਂ ਇੱਥੇ ਜ਼ੁਬਾਨ ਬੰਦ ਕਰਨਾ ਚਾਹੁੰਦੀ ਹੈ, ਲੇਕਿਨ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੋਲਣ ਲਾ ਦੇਂਗੇ। ਬਸ ਸਾਡਾ ਤਾਂ ਇੰਨਾ ਕੁ ਪ੍ਰੋਗਰਾਮ ਹੈ।
ਤੇ ਪ੍ਰੋਗਰਾਮ ਤਾਂ ਕਦੋਂ ਦਾ ਦਿੱਤਾ ਸਾਰਾ, ਕਿਹੜੀ ਕਿਹੜੀਆਂ ਜਥੇਬੰਦੀਆਂ ਪੁੱਜ ਰਹੀਆਂ ਨੇ, ਕੀ ਤੁਹਾਡਾ ਸਾਰਾ ਪ੍ਰੋਗਰਾਮ ਹੋਵੇਗਾ?
ਦੇਖੋ ਜੀ, ਪ੍ਰੋਗਰਾਮ ਹੈਗਾ ਚੌਵੀ ਤਰੀਕ ਦਾ, ਜਿਹੜੀ ਆਉਣ ਵਾਲੀ ਚੌਵੀ ਜਨਵਰੀ ਹੈ, ਬਠਿੰਡੇ ਦਾ ਪ੍ਰੋਗਰਾਮ ਹੈ ਤੇ ਸਵੇਰੇ ਗਿਆਰਾਂ ਵਜੇ ਪ੍ਰੋਗਰਾਮ ਹੈ। ਕਰੀਬ ਸੌ ਤੋਂ ਉੱਪਰ ਜਥੇਬੰਦੀਆਂ ਨੇਗੀਆਂ, ਸਾਰੀਆਂ ਜਨਤਕ ਜਥੇਬੰਦੀਆਂ ਨੇ, ਜਿਹਦੇ ਵਿੱਚ ਕਿਸਾਨ ਯੂਨੀਅਨਾਂ ਹੈਗੀਆਂ ਨੇ, ਜਿਹਦੇ ਵਿੱਚ ਹੋਰ ਜਥੇਬੰਦੀਆਂ ਹੈਗੀਆਂ, ਸਾਰੀ ਹਰ ਇੱਕ ਤਰ੍ਹਾਂ ਦੀਆਂ ਮੁਲਾਜ਼ਮ ਜਥੇਬੰਦੀਆਂ ਹੈਗੀਆਂ, ਜਨਤਕ ਜਥੇਬੰਦੀਆਂ ਨੇਗੀਆਂ, ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈਗੀ ਹੈ, ਹੋਰ ਵਪਾਰ ਮੰਡਲ ਹੈਗੇ ਨੇਗੇ ਤੇ ਸਾਰੀਆਂ ਜਨਤਕ ਜਥੇਬੰਦੀਆਂ ਹੈਗੀਆਂ ਨੇ ਤੇ ਸਾਰਿਆਂ ਨੇ ਆਪਣੀ ਹਮਾਇਤ ਦਿੱਤੀ ਹੈ ਕਿ ਅਸੀਂ ਵੱਧ ਚੜ੍ਹ ਕੇ ਜਿਹੜਾ ਹੈਗਾ ਤੁਹਾਡੇ ਨਾਲ ਜਿਹੜੇ ਆਪਦਾ ਜਿਹੜੇ ਸਾਥੀ ਲੈ ਕੇ ਆਵਾਂਗੇ ਤੇ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ।
ਮਨਿੰਦਰ,
ਉਹਨਾਂ ਨੇ ਇਹ ਵੀ ਕਿਹਾ ਕਿ ਇਹ ਐਫ ਆਈ ਆਰ ਤੁਹਾਡੇ ਤੇ ਨਹੀਂ, ਸਾਡੇ ਤੇ ਆ। ਤੇ ਦੂਜੀ ਵੱਡੀ ਗੱਲ, ਜਿਹੜੀ ਸਵਾਲ ਤੇ ਜਿਹੜੀ ਸਵਾਲ ਕਰਨ ਦੀ ਆਜ਼ਾਦੀ ਆ, ਉਹ ਸਾਨੂੰ ਸੰਵਿਧਾਨ ਦਿੰਦਾ। ਭਗਵੰਤ ਮਾਨ ਜੀ ਆ ਕੋਈ ਕੇਜਰੀਵਾਲ ਜੀ ਨਹੀਂ ਦੇਣਾ, ਜਾਂ ਇਹਨਾਂ ਨੇ ਕੋਈ ਇਹੋ ਜਿਹੀ ਚੀਜ਼ਾਂ ਨਹੀਂ ਬਣਾਈਆਂ ਜਿਹਦੇ ਨਾਲ ਅਸੀਂ ਸਵਾਲ ਕਰਦੇ ਹਾਂ ਤੇ ਅਸੀਂ ਕਰਦੇ ਰਹਿਣਾ। ਇਹਨਾਂ ਦੇ ਛੇ ਮਹੀਨੇ ਹੈਗੇ ਆ, ਪਤਾ ਨਹੀਂ ਨਹੀਂ ਹੈਗੇ। ਤੀਜੀ ਗੱਲ ਇਹ ਕਿ ਇਹ ਕਹਿੰਦੇ ਸੀ ਕਿ ਤੁਸੀਂ ਜਹਾਜ਼ ਦੀ ਗੱਲ ਕਰਦੇ ਹੋ, ਮੈਂ ਇੱਕ ਨਵੀਂ ਤੁਹਾਨੂੰ ਗੱਲ ਦੱਸ ਦਿੰਦਾ ਕਿ ਜਿਹੜੀ ਸਾਨੂੰ ਹੁਣ ਪਤਾ ਲੱਗੀ ਆ। ਤੇ ਇਹ ਪੰਜ ਤਰੀਕ ਨੂੰ ਇਹਨਾਂ ਨੇ ਹੈਲੀਕਾਪਟਰ ਉਡਾਇਆ ਦੁਪਹਿਰੇ ਢਾਈ ਕੁ ਵਜੇ। ਉਹ ਹੈਲੀਕਾਪਟਰ ਚੰਡੀਗੜ੍ਹ ਤੋਂ ਲੈ ਕੇ ਊਨਾ, ਉਧਰੋਂ ਪਠਾਨਕੋਟ ਤੋਂ ਹੁੰਦੇ ਹੋਏ ਪੌਣੇ ਦੋ ਘੰਟਿਆਂ ਦੀ ਇਹਨਾਂ ਨੇ ਇੱਕ ਰਾਈਡ ਕੀਤੀ ਹੈਗੀ। ਕਿਤੇ ਉਤਰੇ ਨਹੀਂ ਗਏ, ਕਿਤੇ ਰੋਕਿਆ ਨਹੀਂ ਗਾ। ਮਤਲਬ ਇੱਕ ਹੁੰਦਾ ਨਾ ਜਿਵੇਂ ਆਪਾਂ ਹਿਮਾਲਿਆ 'ਚ ਗੇੜਾ ਕੱਢ ਕੇ ਆਉਣਾ, ਸਵਾਦ ਜਿਹਾ ਲੈਣਾ ਹੈਗਾ, ਤੇ ਉਹ ਰਾਈਡ ਇਹਨਾਂ ਨੇ ਕੀਤੀ ਹੈ ਪੌਣੇ ਦੋ ਘੰਟਿਆਂ ਦੀ। ਤੇ ਉਹ ਸਾਨੂੰ ਦੱਸਣ ਵੀ ਭਾਈ ਇਹ ਕਿਹਨੂੰ ਇੱਥੇ ਕਿਹਨੂੰ ਤੁਸੀਂ ਜਿਹੜੇ ਇਹ ਨਜ਼ਾਰੇ ਜਿਹੇ ਦਵਾਉਂਦੇ ਫਿਰਦੇ ਹੋ ਹਿਮਾਲਿਆ ਦੇ ਵਿੱਚ, ਪੌਣੇ ਪੌਣੇ ਦੋ ਘੰਟਿਆਂ ਦੀ ਰਾਈਡ ਕਿੱਥੇ ਕਰਦੇ ਪਏ ਹੋ? ਚਲੋ ਇਹ ਤਾਂ ਹੁਣ ਭਗਵੰਤ ਮਾਨ ਜੀ ਦੱਸ ਸਕਦੇ ਆ ਜਾਂ ਇਹਨਾਂ ਦੇ ਜਿਹੜੇ ਅਫਸਰ ਆ ਦੱਸ ਸਕਦੇ ਆ। ਤੇ ਆਪਾਂ ਤਾਂ ਸਵਾਲ ਹੀ ਕਰਨਾ। ਦੇਖੋ, ਸਵਾਲ ਕਰਨਾ ਲੋਕਤੰਤਰ ਦੇ ਵਿੱਚ ਹੱਕ ਹੈ ਲੋਕਾਂ ਦਾ। ਇਹ ਕੋਈ ਨਹੀਂ ਹੁੰਦੇ ਸਵਾਲਬੰਦੀ ਕਰਨ ਵਾਲੇ, ਜ਼ਬਾਨਬੰਦੀ ਕਰਨ ਵਾਲੇ, ਤੇ ਅਸੀਂ ਸਵਾਲ ਕਰਦੇ ਰਹਿਣਾ।
ਅੱਜ ਤੁਸੀਂ ਸੰਘਰਸ਼ ਦਾ ਐਲਾਨ ਕੀਤਾ, ਕਿੰਨਾ ਕੁ ਸਮਰਥਨ ਮਿਲ ਰਿਹਾ ਹੈਗਾ ਲੋਕਾਂ ਦਾ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਦੂਜਾ, ਸੰਘਰਸ਼ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਰਹੇਗਾ?
ਤਾਂ ਤੁਸੀਂ ਸਾਰੇ ਸੱਜਣ ਜਿੰਨੇ ਵੀ ਪ੍ਰੈਸ ਵਾਲੇ ਆ, ਉਹ ਪਹਿਲੇ ਦਿਨ ਤੋਂ ਸਹਿਯੋਗ ਦੇ ਰਹੇ ਆ, ਕਿਉਂਕਿ ਪ੍ਰੈਸ ਨੇ ਇਹਨੂੰ ਸਾਡੇ ਤੇ ਨਹੀਂ, ਆਪਦੇ ਤੇ ਹਮਲਾ ਮੰਨਿਆ। ਉਸੇ ਤਰੀਕੇ ਨਾਲ ਜਿਹੜੀਆਂ ਜਨਤਕ ਜਥੇਬੰਦੀਆਂ, ਉਹਨਾਂ ਨੇ ਵੀ ਇਹਨੂੰ ਜਿਹੜੀ ਸਾਡੇ ਤੇ ਨਹੀਂ, ਉਹਨਾਂ ਨੇ ਇਹ ਮੰਨਿਆ ਕਿ ਸਮੁੱਚੀ ਆਵਾਜ਼ ਦਬਾਉਣ ਤੇ ਹੈ। ਮਤਲਬ ਕੋਈ ਬੰਦਾ ਫੇਸਬੁੱਕ ਤੇ ਪੋਸਟ ਪਾਉਂਦਾ ਹੈ, ਕੋਈ ਬੰਦਾ ਕਮੈਂਟ ਕਰਦਾ ਹੈ, ਕੋਈ ਬੰਦਾ ਧਰਨਿਆਂ 'ਚ ਬੋਲਦਾ, ਉਹ ਸਮੁੱਚੇ ਲੋਕਾਂ ਦੀ ਆਵਾਜ਼ ਦਬਾਉਣ ਨੂੰ ਇਹ ਚੀਜ਼ ਲੈ ਕੇ ਜਿਹੜੀ ਹੈ ਅੱਜ ਜਨਤਕ ਜਥੇਬੰਦੀਆਂ ਆਈਆਂ। ਬਹੁਤ ਸੋਹਣਾ ਸਹਿਯੋਗ ਪਹਿਲਾਂ ਵੀ ਮਿਲ ਰਿਹਾ, ਲੋਕ ਆਪਦੇ ਪੱਧਰ ਤੇ ਪੁਤਲੇ ਫੂਕ ਰਹੇ ਆ, ਮੰਗ ਪੱਤਰ ਦੇ ਰਹੇ ਆ। ਚੰਡੀਗੜ੍ਹ ਪ੍ਰੈਸ ਕਲੱਬ ਤਾਂ ਗਵਰਨਰ ਸਾਹਿਬ ਕੋਲੇ ਚਲਿਆ ਗਿਆ। ਮਤਲਬ ਲਗਾਤਾਰ ਇਹਦੇ ਤੇ ਜਿਹੜਾ ਸਾਨੂੰ ਸਹਿਯੋਗ ਵੱਡੇ ਪੱਧਰ ਤੇ ਮਿਲ ਰਿਹਾ। ਅੱਜ ਵੀ ਤੁਸੀਂ ਦੇਖਿਆ ਹੀ ਹੈ, ਸਾਰੀਆਂ ਜਨਤਕ ਜਥੇਬੰਦੀਆਂ ਸਾਡੇ ਤੋਂ ਜਿਹੜੀਆਂ ਸੱਠ ਤੋਂ ਉੱਪਰ ਜਥੇਬੰਦੀਆਂ ਇੱਥੇ ਪਹੁੰਚ ਗਈਆਂ। ਹਾਲੇ ਕਈਆਂ ਦੇ ਸੁਨੇਹੇ ਆਏ ਆ ਕਿ ਅਸੀਂ ਤੁਹਾਡੇ ਨਾਲ ਆ, ਪਰ ਅੱਜ ਅਸੀਂ ਆ ਨਹੀਂ ਸਕੇ। ਸੋ ਵੱਡੇ ਪੱਧਰ ਦੇ ਉੱਤੇ ਜਿਹੜਾ ਹੁਣ ਇਹ ਬਠਿੰਡਾ 'ਚ ਚੌਵੀ ਤਰੀਕ ਨੂੰ ਰੱਖਿਆ, ਉਹ ਵੱਡੇ ਪੱਧਰ ਤੇ ਇੱਕ ਇਕੱਠ ਹੋਵੇਗਾ ਮਾਲਵੇ ਦਾ। ਤਿੰਨ ਇਕੱਠ ਰੱਖਾਂਗੇ। ਅਗਲੇ ਉਦੋਂ ਅਗਲੀ ਡੇਟ ਜਿਹੜੀ ਆ ਉਸ ਦਿਨ ਐਲਾਨ ਕਰ ਦਿਆਂਗੇ ਕਿ ਮਾਝੇ 'ਚ ਕਦੋਂ ਹੋਊਗਾ। ਉਹ ਮਾਝੇ ਦੀਆਂ ਜਥੇਬੰਦੀਆਂ ਨਾਲ ਰਾਏ ਕਰਕੇ, ਫਿਰ ਦੁਆਬੇ ਦੇ ਵਿੱਚ ਦੁਆਬੇ ਦੀਆਂ ਜਥੇਬੰਦੀਆਂ ਨਾਲ ਰਾਏ ਕਰਕੇ ਅਸੀਂ ਇਸ ਚੀਜ਼ ਨੂੰ ਇੱਥੇ ਨਹੀਂ ਰੁਕਣ ਦਿਆਂਗੇ। ਇਹ ਮਕਸਦ ਨਹੀਂ ਹੈ ਕਿ ਤੁਸੀਂ ਕੋਈ ਪਰਚਾ ਪਾ ਕੇ ਜਾਂ ਇਹ ਚੀਜ਼ ਕਰਕੇ ਡਰਾ ਲਓਗੇ। ਅਸੀਂ ਲੋਕਾਂ 'ਚ ਵੀ ਇਹ ਗੱਲ ਲੈ ਕੇ ਜਾਣੀ ਚਾਹੁੰਦੇ ਹਾਂ ਕਿ ਇਹ ਸਾਡੇ ਤੇ ਹਮਲਾ ਨਹੀਂ, ਤੁਹਾਡੀ ਬੋਲਣ ਦੀ ਆਜ਼ਾਦੀ ਤੇ ਹਮਲਾ ਹੈ, ਤੁਹਾਡੀ ਗੱਲ ਕਰਨ ਦੀ ਆਜ਼ਾਦੀ ਤੇ ਹਮਲਾ, ਤੁਹਾਡੇ ਸਵਾਲ ਪੁੱਛਣ ਦੀ ਆਜ਼ਾਦੀ ਤੇ ਹਮਲਾ ਹੈ। ਸੋ ਇਸ ਕਰਕੇ ਇਹ ਬਹੁਤ ਵੱਡਾ ਪੰਜਾਬ ਪੱਧਰ ਦਾ ਇੱਕ ਮੂਵਮੈਂਟ ਬਣ ਰਹੀ ਹੈ। ਇਹਦੇ ਤੇ ਲਗਾਤਾਰ ਜਥੇਬੰਦੀਆਂ ਦਾ ਸਾਥ, ਪੱਤਰਕਾਰਾਂ ਦਾ ਸਾਥ, ਸਾਰੇ ਆਪ ਦੀ ਯੁੱਧ ਜਿਹੜਾ ਘੋਲ ਬਣਾ ਕੇ ਲੜ ਰਹੇ ਆ। ਬਠਿੰਡੇ ਜਿਹੜਾ ਚੌਵੀ ਤਰੀਕ ਨੂੰ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ, ਜਿਹੜੇ ਆਮ ਲੋਕ ਵੀ ਹੈ, ਉਹ ਚੌਵੀ ਤਰੀਕ ਨੂੰ ਬਠਿੰਡੇ ਜਿਹੜਾ ਇੱਕ ਜਗ੍ਹਾ ਡੀਸੀ ਦਫ਼ਤਰ ਕੋਲ ਨਿਰਧਾਰਤ ਕੀਤੀ ਜਾਵੇਗੀ, ਉੱਥੇ ਜ਼ਰੂਰ ਪਹੁੰਚਣ ਤਾਂ ਕਿ ਆਮ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਬਣੀ ਜਾ ਸਕੇ। ਛੱਬੀ ਤਰੀਕ ਨੂੰ ਅਸੀਂ ਇੱਕ ਉਹ ਜਲਦੀ ਇੱਕ ਚੀਜ਼ ਜਿਹੜਾ ਸਲੋਗਨ ਜਾਰੀ ਕਰਾਂਗੇ ਤਾਂ ਕਿ ਛੱਬੀ ਤਰੀਕ ਨੂੰ ਗਣਤੰਤਰ ਦਿਵਸ ਵਾਲੇ ਦਿਨ ਉਹ ਸਲੋਗਨ ਸਭ ਦੀਆਂ ਫੇਸਬੁੱਕ ਆਈਡੀਆਂ ਤੇ ਪਵੇ, ਤਾਂ ਕਿ ਜਿਹੜੀ ਆਵਾਜ਼ ਬੰਦੀ, ਇੱਕ ਪਾਸੇ ਸੰਵਿਧਾਨ ਸਾਨੂੰ ਦਿੰਦਾ ਜਿਹੜੀ ਆਗਿਆ ਦਿੰਦਾ ਬੋਲਣ ਦੀ, ਦੂਜੇ ਪਾਸੇ ਜਿਹੜੀ ਆਵਾਜ਼ ਦਬਾਈ ਜਾ ਰਹੀ ਹੈ, ਤਾਂ ਸੰਵਿਧਾਨ ਦਿਵਸ ਵਾਲੇ ਦਿਨ ਉਹ ਸਾਰੇ ਪਾਸੇ ਜਿਹੜੀ ਆ ਉਹ ਗੱਲ ਜਾਵੇ। ਇਸੇ ਲਈ ਉਦੋਂ ਅਗਲੇ ਐਕਸ਼ਨ ਜਿਵੇਂ ਹੋਣਗੇ, ਤੇ ਨਾਲ ਨਾਲ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਵੇਂ ਜ਼ਿਲ੍ਹਾ ਪੱਧਰ ਤੇ ਹੁਣ ਵੀ ਆਪਣੇ ਐਕਸ਼ਨ, ਬਲਾਕ ਪੱਧਰ ਤੇ ਐਕਸ਼ਨ ਕਰ ਰਹੇ ਆ ਪੱਤਰਕਾਰ ਸਾਥੀ, ਜਥੇਬੰਦੀਆਂ, ਉਹ ਲਗਾਤਾਰ ਜਾਰੀ ਰੱਖਣ ਤਾਂ ਕਿ ਇੱਕ ਮਾਹੌਲ ਬਣਿਆ ਰਹੇ ਤੇ ਮੀਡੀਆ ਦੀ ਜਿਹੜੀ ਆਵਾਜ਼ ਦਬਾਈ ਜਾ ਰਹੀ ਹੈ ਉਹ ਦਬੀ ਦਬ ਨਾ ਸਕੇ, ਤੇ ਇਸੇ ਤਰੀਕੇ ਨਾਲ ਆਜ਼ਾਦੀ ਦੇ ਨਾਲ ਲੋਕ ਬੋਲ ਸਕਣ, ਮੀਡੀਆ ਬੋਲ ਸਕੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਸਵਾਲ ਕਰੋ, ਸੱਥਾਂ 'ਚੋਂ ਬੋਲਦੇ ਸੀ ਉਹ ਜਦੋਂ ਵੀ ਚੋਣ ਪ੍ਰਚਾਰ ਕਰਨ ਜਾਂਦੇ ਸੀ, ਤੇ ਹੁਣ ਜੇ ਸਵਾਲ ਕਰਦੇ ਆ ਤਾਂ ਉਹਨਾਂ ਦੀ ਕਿਉਂ ਜ਼ੁਬਾਨ ਦੱਬੀ ਜਾ ਰਹੀ ਹੈ? ਕੀ ਲੱਗਦਾ, ਕੀ ਮਨਸਾ ਕੀ ਹੈ, ਪਿੱਛੇ ਕੀ ਹੈਗਾ ਸਾਰਾ?
ਦੇਖੋ ਜੀ, ਮੁੱਖ ਮੰਤਰੀ ਕਹਿੰਦੇ ਸੀ ਸਵਾਲ ਕਰੋ, ਪਰ ਉਹ ਇਹ ਉਹਨਾਂ ਨੇ ਇੱਕ ਗੱਲ ਕਲੀਅਰ ਨਹੀਂ ਕੀਤੀ ਵੀ ਉਹ ਕਹਿੰਦੇ ਰਹੇ ਕਿ ਵਿਰੋਧੀਆਂ ਨੂੰ ਹੀ ਕਰੋ, ਸਾਨੂੰ ਨਾ ਕਰੋ। ਜਦੋਂ ਸੱਤਾ 'ਚ ਨਹੀਂ ਸੀ ਤਾਂ ਉਹ ਕਹਿੰਦੇ ਸੀ ਕੈਪਟਨ ਨੂੰ ਸਵਾਲ ਕਰੋ, ਬਾਦਲਾਂ ਨੂੰ ਸਵਾਲ ਕਰੋ। ਜਦੋਂ ਸੱਤਾ 'ਚ ਆ ਗਏ, ਉਹਨਾਂ ਨੂੰ ਪਤਾ ਲੱਗਿਆ ਕਿ ਸਵਾਲਾਂ ਤੋਂ ਦਿੱਕਤ ਆਉਣ ਲੱਗ ਗਈ, ਕਿਉਂਕਿ ਹੈਲੀਕਾਪਟਰ ਹੀ ਪੁੱਛਿਆ ਸੀ ਨਾ, ਹੈਲੀਕਾਪਟਰ ਕਿਹਨੇ ਉਡਾਇਆ? ਇਹ ਤਾਂ ਕਿਹਾ ਹੀ ਨਹੀਂ ਕਿ ਅਸੀਂ ਫਲਾਣੇ ਨੇ ਉਡਾਇਆ, ਉਹਦਾ ਤੁਸੀਂ ਜਵਾਬ ਬਣਦਾ ਸੀ। ਮੰਨ ਲਓ ਕਿ ਅਸੀਂ ਇਹ ਵੀ ਕਹਿੰਦੇ ਕਿ ਹੈਲੀਕਾਪਟਰ ਫਲਾਣੇ ਨੇ ਉਡਾਇਆ, ਫਿਰ ਵੀ ਤੁਹਾਡਾ ਜਵਾਬ ਬਣਦਾ ਸੀ। ਪਰਚੇ ਪਾ ਕੇ ਤਾਂ ਇਹ ਸਿੱਧੀ ਸਿੱਧੇ ਰੂਪ 'ਚ ਇਹੀ ਹੈ ਕਿ ਸਾਡੇ ਬਹਾਨੇ ਉਹਨਾਂ ਸਾਰੇ ਲੋਕਾਂ ਨੂੰ, ਕਿ ਚੋਣਾਂ ਆਉਣ ਵਾਲੀਆਂ, ਲੋਕਾਂ ਨੇ ਸੱਥਾਂ 'ਚ ਵੀ ਘੇਰਨਾ, ਸਵਾਲ ਵੀ ਕਰਨੇ ਆ, ਪਿੰਡਾਂ 'ਚ ਘੇਰਨਾ, ਸੜਕਾਂ ਤੇ ਘੇਰਨਾ। ਉੱਥੇ ਇਹ ਹੈ ਕਿ ਜਦੋਂ ਇਹ ਸੁਨੇਹਾ ਚਲਿਆ ਜਾਵੇ ਕਿ ਜੇ ਸਵਾਲ ਕੀਤਾ ਤਾਂ ਪਰਚਾ ਹੋਊਗਾ, ਇਸੇ ਲਈ ਇਹ ਸੁਨੇਹੇ ਦੇ ਰੂਪ ਦੇ ਵਿੱਚ ਇਹ ਕੀਤਾ ਗਿਆ। ਦੂਜਿਆਂ ਨੂੰ ਸਵਾਲ ਕਰਨੇ ਸਿਖਾਉਣ ਵਾਲੇ, ਹਾਲਾਂਕਿ ਜਿਵੇਂ ਬਹੁਤ ਸੋਹਣੇ ਸਾਥੀ ਬੋਲਿਆ ਕਿ ਸਵਾਲ ਕਰਨਾ ਸਾਨੂੰ ਭਗਵੰਤ ਮਾਨ ਨੇ ਨਹੀਂ ਸਿਖਾਇਆ, ਸਾਨੂੰ ਸਾਡੇ ਬਾਬੇ ਨਾਨਕ ਨੇ, ਸਾਡੇ ਦਸਵੇਂ ਪਾਤਸ਼ਾਹ ਨੇ, ਸਾਡੇ ਕਰਤਾਰ ਸਰਾਭਿਆਂ ਨੇ ਸਵਾਲ ਕਰਨੇ ਸਿਖਾਏ ਆ। ਉਸੇ ਤਹਿਤ ਅਸੀਂ ਸਵਾਲ ਕਰ ਰਹੇ ਹਾਂ। ਭਗਵੰਤ ਮਾਨ ਤੋਂ ਪਹਿਲਾਂ ਬਹੁਤ ਲੋਕ ਸਵਾਲ ਕਰ ਚੁੱਕੇ ਇਸ ਧਰਤੀ ਦੇ ਉੱਤੇ, ਜਿਹਦੇ ਕਰਕੇ ਸਿਸਟਮ ਚੱਲ ਰਿਹਾ। ਸੋ ਜਿਹੜੇ ਇਹ ਸਵਾਲ ਕਰਨ ਦੀ ਗੱਲ ਕਰਦੇ ਸੀ, ਅੱਜ ਸਭ ਤੋਂ ਵੱਧ ਆਵਾਜ਼ ਉਹੀ ਦਬਾ ਰਹੇ।
ਬਿਲਕੁਲ, ਇਹ ਸਨ ਆਗੂ ਜਿਨ੍ਹਾਂ ਨੇ ਦੱਸਿਆ ਕਿ ਪ੍ਰੈਸ ਦੀ ਆਜ਼ਾਦੀ ਦੇ ਖਿਲਾਫ ਚੌਵੀ ਜਨਵਰੀ ਨੂੰ ਆ ਜਿਹੜਾ ਬਠਿੰਡਾ ਵਿਖੇ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਤੇ ਛੱਬੀ ਜਨਵਰੀ ਨੂੰ ਇਹਨਾਂ ਵੱਲੋਂ ਇੱਕ ਸਲੋਗਨ ਜਾਰੀ ਕੀਤਾ ਜਾਊ, ਜੋ ਕਿ ਵੱਖ-ਵੱਖ ਲੋਕਾਂ ਨੂੰ ਅਪੀਲ ਕੀਤੀ ਜਾਵੇ ਕਿ ਇਹਨੂੰ WhatsApp ਤੇ ਆਪਣੇ ਸੋਸ਼ਲ ਮੀਡੀਆ ਤੇ ਵਰਤਿਆ ਜਾਵੇ। Manish Garg, P T C news, Bathinda.